ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ, ਜਿੱਥੇ ਕਿ ਸਿਵਲ ਸਰਜਨ ਮੈਡਮ ਪ੍ਰਭਜੋਤ ਕੌਰ ਕਲਸੀ ਜੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮੈਡਮ ਉਹ ਕੀ ਕਹਿਣਾ ਚਾਹੁੰਦੇ ਨੇ ਔਰ ਬਹੁਤ ਸਾਰੀ ਜਿਹੜੀਆਂ ਬਿਮਾਰੀਆਂ ਅੱਜਕੱਲ੍ਹ ਜਿਹੜੀਆਂ ਚੱਲ ਰਹੀਆਂ ਨੇ ਔਰ ਕਿਹੜੇ ਕਿਹੜੇ ਸਿਵਲ ਹਸਪਤਾਲ ਵਿੱਚ ਜਿਹੜੇ ਟ੍ਰੀਟਮੈਂਟ ਜਿਹੜੇ ਆ ਉਹ ਹੋ ਰਹੇ ਨੇ, ਆਮ ਜਨਤਾ ਵਾਸਤੇ ਕੀ ਕੀ ਫੈਸਿਲਿਟੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਮੈਡਮ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਅਕਾਲ। ਧੰਨਵਾਦ।
ਮੈਡਮ, ਅੱਜ ਦੇ ਟਾਈਮ 'ਚ ਬਹੁਤ ਸਾਰੀਆਂ ਬਿਮਾਰੀਆਂ ਚੱਲ ਰਹੀਆਂ ਨੇ ਤੇ ਉਹਨਾਂ ਬਾਰੇ ਲੋਕਾਂ ਨੂੰ ਕੀ ਜਾਗਰੂਕ ਕਰਨਾ ਚਾਹਾਂਗੇ?
ਅੱਜ ਕੱਲ੍ਹ ਹੁਣ ਜਿਸ ਤਰ੍ਹਾਂ ਸਰਦੀ ਜਾ ਰਹੀ ਹੈ, ਥੋੜ੍ਹਾ ਥੋੜ੍ਹਾ ਮੌਸਮ ਚੇਂਜ ਹੋ ਰਿਹਾ ਵੇ, ਤੇ ਖਾਸ ਕਰਕੇ ਜਿਹੜੇ ਛੋਟੇ ਬੱਚਿਆਂ ਤੇ ਬਜ਼ੁਰਗਾਂ ਦੇ ਵਿੱਚ ਠੰਡ ਦੀ ਬਿਮਾਰੀ ਨਾਲ ਜਿਹੜੀ ਰਿਲੇਟਡ ਹੁੰਦੀ ਹੈਗੀ ਹੈ, ਜਿਵੇਂ ਕਿ ਖਾਂਸੀ, ਜ਼ੁਕਾਮ, ਬੁਖਾਰ, ਸਰੀਰ ਦਾ ਟੁੱਟਣਾ ਭੱਜਣਾ, ਤੇ ਜੇ ਇਸ ਵੱਲ ਨਾ ਧਿਆਨ ਦਿੱਤਾ ਜਾਏ ਤੇ ਕਦੀ ਕਦੀ ਜਿਹੜਾ ਨਿਮੋਨੀਆ ਵਰਗੀ ਭਿਅੰਕਰ ਬਿਮਾਰੀ ਵੀ ਹੋ ਜਾਂਦੀ, ਕਿਉਂਕਿ ਨਿਮੋਨੀਆ ਦੀ ਬਿਮਾਰੀ ਵੀ ਜਿਹਦੀ ਇਮਿਊਨਿਟੀ ਘੱਟ ਹੋਏਗੀ, ਜਿਹਦੇ ਵਿੱਚ ਪੰਜ ਸਾਲ ਤੋਂ ਛੋਟੇ ਬੱਚੇ ਜਾਂ ਸੱਠ ਸਾਲ ਤੋਂ ਵੱਡੇ ਬੁੱਢੇ, ਉਹਨਾਂ ਦੇ ਵਿੱਚ ਹੀ ਇਹ ਬਿਮਾਰੀ ਜਿਹੜੀ ਜ਼ਿਆਦਾ ਦੇਖਣ ਦੇ ਵਿੱਚ ਪਾਈ ਜਾਂਦੀ ਹੈ। ਤੇ ਇਹਦੇ ਨਾਲ ਨਾਲ ਹੀ ਜਿਹੜੀਆਂ ਪੇਟ ਵਾਲੀਆਂ ਬਿਮਾਰੀਆਂ ਹਨ, ਜਿਹੜੀਆਂ ਕਿ ਖਾਣ ਪੀਣ ਦੇ ਸਾਫ਼ ਖਾਣ ਪੀਣ ਖਾਣਾ ਨਾ ਖਾਣ ਨਾਲ ਹੁੰਦੀਆਂ ਹਨ, ਜਿਵੇਂ ਕਿ ਪੇਟ ਖਰਾਬ ਹੋਣਾ, ਟਾਈਫਾਇਡ ਹੋਣਾ, ਹੈਪੇਟਾਈਟਸ ਏ ਹੋਣਾ, ਉਹ ਵੀ ਦੇਖੀਆਂ ਜਾ ਸਕਦੀਆਂ ਹਨ।
ਮੈਡਮ, ਕਿਹੜੀ ਕਿਹੜੀ ਜਿਹੜੀਆਂ ਫੈਸਿਲਿਟੀਆਂ ਇੱਥੇ ਮੌਜੂਦ ਨੇ? ਗੱਲ ਕਰੀਏ ਤਾਂ ਪਹਿਲਾਂ ਜਿਹੜੀਆਂ ਫੈਸਿਲਿਟੀਆਂ ਬਹੁਤ ਘੱਟ ਸੀ, ਪਰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਜਿਹੜੇ ਸ਼੍ਰੀ ਰਮਨ ਬਹਿਲ ਜੀ, ਉਹਨਾਂ ਨੇ ਬਹੁਤ ਸਾਰੀ ਫੈਸਿਲਿਟੀ ਜਿਹੜੀ ਇੱਥੇ ਲੈ ਆਂਦੀਆਂ। ਲੋਕਾਂ ਨੂੰ ਕਿਹੜੀ ਕਿਹੜੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਇੱਥੇ?
ਜੇ ਮੈਂ ਕਹਿਣਾ ਚਾਹਾਂਗੀ ਤੇ ਪੰਜਾਬ ਸਰਕਾਰ ਤੇ ਸਾਡੇ ਮਾਨਯੋਗ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਦੀ ਬਦੌਲਤ ਜਿਹੜਾ ਇਹ ਪੁਰਾਣਾ ਹਸਪੀਟਲ ਹੈ ਡਾਕਖਾਨਾ ਚੌਂਕ ਦੇ ਵਿੱਚ, ਇਹ ਕਾਫੀ ਸਾਲਾਂ ਤੋਂ ਬੰਦ ਪਿਆ ਸੀ, ਪਰ ਉਹਨਾਂ ਦੇ ਸਦਕੇ ਉਹਨਾਂ ਨੇ ਇੱਥੇ ਬਜਟ ਲਿਆ ਕੇ ਸਰਕਾਰ ਵੱਲੋਂ ਬੜੇ ਜ਼ੋਰ ਦੇ ਨਾਲ ਇੱਥੇ U C H C, urban C H C ਦਾ ਪ੍ਰਪੋਜ਼ਲ ਲਿਆਂਦਾ, ਉਹਦੀ ਬਿਲਡਿੰਗ ਦੀ ਰੈਨੋਵੇਸ਼ਨ ਕੀਤੀ, ਫਿਰ ਪੋਸਟਾਂ ਵੀ ਲੈ ਕੇ ਆਏ ਇੱਥੇ ਸਟਾਫ ਦੇ ਵਾਸਤੇ। ਤੇ ਹੁਣ ਉਹਨਾਂ ਦੀ ਮਿਹਨਤ ਕਰਕੇ ਜੇ ਆਪਾਂ ਦੇਖੀਏ ਤੇ ਇੱਥੇ ਯੂ ਸੀ ਐਚ ਜਿਹੜਾ ਪੁਰਾਣਾ ਡਾਕਖਾਨਾ ਚੌਂਕ ਵਾਲਾ ਹਸਪੀਟਲ, ਜਿਹੜਾ ਕਿ ਸ਼ਹਿਰ ਦੇ ਅੰਦਰ ਹੈਗਾ, ਉੱਥੇ ਗਾਇਨੋਕੋਲੋਜਿਸਟ, ਬੱਚਿਆਂ ਦੇ ਡਾਕਟਰ ਜਿਹੜੇ ਕਿ ਪੀਜੀਆਈ ਟ੍ਰੇਨਡ ਹਨ, ਤੇ ਹੱਡੀਆਂ ਵਾਲੇ ਡਾਕਟਰ, ਇੱਕ ਜਨਰਲ ਡਾਕਟਰ, ਐਮਰਜੈਂਸੀ ਸੇਵਾਵਾਂ ਚੌਵੀ ਘੰਟੇ, ਤੇ ਇਹਦੇ ਨਾਲ ਨਾਲ ਹੀ ਜਿਹੜੀ ਆਪਣਾ ਦਵਾਈਆਂ ਮਿਲ ਰਹੀਆਂ ਹੈਗੀਆਂ ਮੁਫਤ, ਇੱਕ ਜਨ ਔਸ਼ਧੀ ਸਟੋਰ ਵੀ ਉਹਨਾਂ ਨੇ ਇੱਥੇ ਖੁਲਵਾਤਾ ਹੈਗਾ, ਜਿਹਦੇ ਕਰਕੇ ਸ਼ਹਿਰ ਵਾਸੀਆਂ ਨੂੰ ਕਾਫੀ ਸਹੂਲਤ ਜਿਹੜੀ ਮਿਲ ਰਹੀ ਹੈ। ਲੈਬ ਟੈਸਟ ਵੀ ਤੇ ਡਿਜੀਟਲ ਐਕਸ-ਰੇ ਵੀ ਇੱਥੇ ਕੀਤਾ ਜਾ ਰਿਹਾ ਹੈ।
ਕਿਹੜੇ ਕਿਹੜੇ ਮੈਡਮ ਟੈਸਟ ਜਿਹੜੇ ਇੱਥੇ ਕੀਤੇ ਜਾ ਰਹੇ, ਕਿੰਨੇ ਪ੍ਰਕਾਰ ਦੇ ਟੈਸਟ ਜਿਹੜੇ ਇੱਥੇ ਹੋ ਰਹੇ ਨੇ?
ਤਕਰੀਬਨ ਜਿਹੜੇ ਹੈਗੇ ਆ ਕਾਫੀ ਟੈਸਟ, ਜਿਹੜੇ ਬੇਸਿਕ ਟੈਸਟ ਹੈਗੇ ਆ U C H C level ਦੇ ਹੁੰਦੇ ਹਨ, ਉਹ ਇੱਥੇ ਕੀਤੇ ਜਾ ਰਹੇ ਹਨ। ਪਰ ਜੇ ਉਸ ਤੋਂ ਇਲਾਵਾ ਸਾਨੂੰ ਕੋਈ ਹਾਇਰ ਟੈਸਟ ਦੀ, ਕਿਉਂਕਿ ਹਰ ਮਰੀਜ਼ ਨੂੰ ਜ਼ਿਆਦਾ ਟੈਸਟਾਂ ਦੀ ਲੋੜ ਨਹੀਂ ਹੁੰਦੀ, ਜੇ ਹਾਇਰ ਟੈਸਟਾਂ ਦੀ ਲੋੜ ਹੋਏ ਤੇ ਫਿਰ ਅਸੀਂ ਉਹ ਮਰੀਜ਼ ਨੂੰ ਜਿਹੜਾ ਸਿਵਲ ਹਸਪੀਟਲ ਬੱਬਰੀ, ਜਿਹਦੇ ਵਿੱਚ ਸਪੈਸ਼ਲਾਈਜ਼ਡ ਟੈਸਟ ਵੀ ਅਵੇਲੇਬਲ ਹੈਗੇ ਆ, ਉਹ ਦੇ ਵਾਸਤੇ ਆਪਾਂ ਮਰੀਜ਼ ਨੂੰ ਉੱਥੇ ਭੇਜ ਸਕਦੇ ਹਾਂ।
ਮੈਡਮ, ਜਿਹੜਾ ਟੀਬੀ ਦਾ ਜਿਹੜਾ ਸੈਂਟਰ ਉਹ ਵੀ ਇੱਥੇ ਹੈਗਾ, ਉਹਦੇ ਵਿੱਚ ਕੀ ਕੀਤਾ ਜਾ ਰਿਹਾ?
ਜਿਹੜਾ ਟੀਬੀ ਦਾ ਸੈਂਟਰ ਹੈਗਾ ਵੇ ਇੱਥੇ ਡਿਸਟ੍ਰਿਕਟ ਟੀਬੀ ਯੂਨਿਟ, ਉਹਦੇ ਵਿੱਚ ਅੱਜ ਕੱਲ੍ਹ ਜਿਹੜਾ ਭਾਰਤ ਸਰਕਾਰ ਵੱਲੋਂ ਕੈਂਪੇਨ ਚੱਲ ਰਿਹਾ ਵੇ ਸੌ ਦਿਨ ਟੀਬੀ ਦਾ ਕੈਂਪੇਨ, ਜਿਹਦੇ ਵਿੱਚ ਜਿਹੜੇ ਹਾਈ ਰਿਸਕ ਪੋਪੂਲੇਸ਼ਨ ਹੈਗੀ ਹੈ ਜਾਂ ਜਿਹੜੇ ਸਲਮਸ ਦੇ ਵਿੱਚ ਰਹਿੰਦੇ ਆ, ਪੂਅਰ ਹੈ ਪੋਪੂਲੇਸ਼ਨ, ਜਾਂ ਜਿਨ੍ਹਾਂ ਦੇ ਵਿੱਚ ਲੱਛਣ ਹੈਗੇ ਨੇ, ਪੰਦਰਾਂ ਤੋਂ ਵੱਧ ਖਾਂਸੀ ਹੋ ਰਹੀ ਹੈ, ਉਹਨਾਂ ਦੀ ਇੱਥੇ ਸਕਰੀਨਿੰਗ ਦੇ ਨਾਲ ਨਾਲ ਇੱਥੇ ਫ੍ਰੀ ਟੈਸਟ ਵੀ ਕੀਤੇ ਜਾ ਰਹੇ ਹੈ। ਔਰ ਇਹ ਜਿਹੜਾ ਟੀਬੀ ਦਾ ਕੈਂਪੇਨ ਜਿਹੜਾ ਚੌਵੀ ਮਾਰਚ, ਜਿਹੜਾ ਕਿ ਵਰਲਡ ਟੀਬੀ ਡੇ ਵਾਲੇ ਦਿਨ ਖਤਮ ਹੋਏਗਾ, ਇਹ ਪੂਰੇ ਡਿਸਟ੍ਰਿਕਟ ਦੇ ਵਿੱਚ, ਪੰਜਾਬ 'ਚ, ਪੂਰੇ ਭਾਰਤ ਦੇ ਵਿੱਚ ਹੀ ਚੱਲਦਾ ਪਿਆ ਹੈਗਾ, ਜਿਹਦੇ ਵਿੱਚ ਸਰਕਾਰ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਜੇ ਕਿਸੇ ਨੂੰ ਐਕਸਰੇ ਦੀ ਜ਼ਰੂਰਤ ਹੈ ਤੇ x ray we free of cost ਸਰਕਾਰ ਵੱਲੋਂ ਕਰਾਇਆ ਜਾ ਰਿਹਾ ਹੈ। ਨਹੀਂ ਤਾਂ ਜੇ ਜਦੋਂ ਕੈਂਪੇਨ ਖਤਮ ਹੋਏਗਾ ਤੇ ਜੇ ਕਿਸੇ ਜਿਹੜੇ ਸ਼ੱਕੀ ਟੀਬੀ ਵਾਲੇ ਮਰੀਜ਼ ਦਾ ਐਕਸਰੇ ਕਰਾਉਣਾ ਪਏਗਾ ਤਾਂ ਉਹਦੇ ਕੁਝ ਜਿਹੜੇ ਮਿਨੀਮਲ ਸਰਕਾਰ ਵੱਲੋਂ ਚਾਰਜਿਸ ਰੱਖੇ ਗਏ ਆ, ਉਹ ਚਾਰਜਿਸ ਲੱਗਣਗੇ। ਪਰ ਜੇ ਇਹ ਕੈਂਪੇਨ ਦੇ ਦੌਰਾਨ ਜੇ ਕੋਈ ਆਪਣਾ ਟੈਸਟ ਕਰਾਉਂਦਾ ਹੈਗਾ, ਸੀਬੀਨੈਟ ਟੈਸਟ ਹੈ ਜਾਂ ਸਪੂਟਮ ਐਗਜ਼ਾਮੀਨੇਸ਼ਨ, ਤਾਂ ਵੈਸੇ ਵੀ ਮੁਫਤ ਹੁੰਦਾ ਹੈ, ਪਰ ਉਹਦਾ ਐਕਸਰੇ ਵੀ ਜਿਹੜਾ ਹੈ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾਏਗਾ, ਜੋ ਕਿ ਫੈਸਿਲਿਟੀ ਸਾਡੇ ਇੱਥੇ ਯੂ ਸੀ ਐਚ ਸੀ 'ਚ ਵੀ ਹੈਗੀ ਹੈ, ਡਿਸਟ੍ਰਿਕਟ ਹਸਪੀਟਲ ਬੱਬਰੀ, ਐਸ ਡੀ ਐਚ ਬਟਾਲਾ ਤੇ ਸਾਡੇ ਜਿਵੇਂ ਤੇਰਾਂ ਸੀ ਐਚ ਸੀ ਜਿੱਥੇ ਜਿੱਥੇ ਐਕਸਰੇ ਹੈਗਾ, ਸਾਰੇ ਹੀ ਜਗ੍ਹਾ ਫ੍ਰੀ ਆਫ ਕਾਸਟ ਹੈ, ਡਿਜੀਟਲ ਐਕਸਰੇ ਜਿਹੜਾ ਕੀਤਾ ਜਾ ਰਿਹਾ ਹੈ।
ਮੈਡਮ, ਲੇਡੀ ਸਟਾਫ ਇੱਥੇ ਮੌਜੂਦ ਹੈ?
ਹਾਂਜੀ, ਇੱਥੇ ਗਾਇਨੋਕੋਲੋਜਿਸਟ ਜਿਹੜੇ ਮਾਹਿਰ ਹੈਗੇ ਆ ਡਾਕਟਰ, ਉਹ ਪੀਜੀਆਈ ਮਾਹਿਰ ਡਾਕਟਰ ਸਾਡੇ ਹੈਗੇ ਆ, ਤਿੰਨ ਦਿਨ ਉਹ ਆਉਂਦੇ ਆ ਡਾਕਟਰ ਅਨੁਪ੍ਰਿਆ, ਬਾਕੀ ਦਿਨ ਡਾਕਟਰ ਭੁਪਿੰਦਰ ਆਉਂਦੇ ਹੈਗੇ ਆ ਤੇ ਉਹ ਜਿਹੜੀ ਓਪੀਡੀ ਸਰਵਿਸਿਜ਼ ਇੱਥੇ ਦੇ ਰਹੀਆਂ। ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਲਦੀ ਅਸੀਂ ਜਿਹੜਾ ਇੱਥੇ ਲੇਬਰ ਰੂਮ ਵੀ ਕੋਸ਼ਿਸ਼ ਕਰਾਂਗੇ ਕਿ ਆਪਣਾ ਮਾਨਯੋਗ ਚੇਅਰਮੈਨ ਸਾਹਿਬ ਜੀ ਦੀਆਂ ਹਦਾਇਤਾਂ ਤੇ ਉਹਨਾਂ ਦੀ ਕਹਿ ਲਓ ਕਿ ਜੇ ਉਹਨਾਂ ਦੇ ਅਸੀਂ ਮਤਲਬ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਤੇ ਐਸਐਮਓ ਦੇ ਸਹਿਯੋਗ ਦੇ ਨਾਲ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਜਿਹੜਾ ਲੇਬਰ ਰੂਮ ਇੱਥੇ ਸ਼ੁਰੂ ਕੀਤਾ ਜਾਏ।
ਮੈਡਮ, ਚੌਵੀ ਘੰਟੇ ਜਿਹੜੀ ਹੈ ਸਰਵਿਸ ਅਵੇਲੇਬਲ ਹੈ?
ਹਾਂਜੀ, ਐਮਰਜੈਂਸੀ ਸਰਵਿਸਿਜ਼ ਜਿਹੜੀਆਂ ਜਨਰਲ ਹੈਗੀਆਂ ਨੇ ਉਹ ਇੱਥੇ ਚੌਵੀ ਆਵਰਸ।
ਅ, ਬਹੁਤ ਸਾਰੇ ਮੈਡਮ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀਓ ਕਹਿਣਾ ਚਾਹਾਂਗੀ ਲੋਕਾਂ ਨੂੰ ਕਿ ਜਿਹੜੀਆਂ ਸਰਕਾਰ ਵੱਲੋਂ ਤੁਹਾਨੂੰ ਵੱਖ-ਵੱਖ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਹਨ, ਜਿਹੜੀਆਂ ਕਿ ਚਾਹੇ ਜੇ ਤੁਸੀਂ ਸਿਟੀ 'ਚ ਬੈਠੇ ਹੋ ਤੇ ਇੱਥੇ ਹਸਪਤਾਲ ਹੈਗਾ, ਜੇ ਪਿੰਡਾਂ 'ਚ ਬੈਠੇ ਹੋ ਤਾਂ ਤੁਹਾਡੇ ਕੋਲ ਆਮ ਆਦਮੀ ਕਲੀਨਿਕ ਹੈ, ਉੱਥੇ ਵੀ ਸਾਰੇ ਕੁਆਲੀਫਾਈਡ ਐਮਬੀਬੀਐਸ ਮੈਡੀਕਲ ਆਫੀਸਰ ਬੈਠੇ ਹਨ, ਉੱਥੇ ਵੀ ਟੈਸਟ ਫ੍ਰੀ ਕੀਤੇ ਜਾ ਰਹੇ ਹਨ, ਦਵਾਈਆਂ ਫ੍ਰੀ ਜਾ ਰਹੀਆਂ ਤੇ ਵੱਧ ਤੋਂ ਵੱਧ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਸੇਵਾਵਾਂ ਨੇ ਉਹਨਾਂ ਦਾ ਤੁਸੀਂ ਜਿਹੜਾ ਹੈ ਫਾਇਦਾ ਚੁੱਕੋ।
ਮੈਡਮ, ਇੱਕ ਲਾਸਟ ਕੁਐਸਚਨ, ਕਿੰਨੇ ਕੁ ਮੈਡਮ ਜਿਹੜੇ ਆ ਆਮ ਆਦਮੀ ਕਲੀਨਿਕ ਇੱਥੇ ਗੁਰਦਾਸਪੁਰ ਵਿੱਚ ਨੇ?
ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਬਾਹਠ ਜਿਹੜੇ ਆਮ ਆਦਮੀ ਕਲੀਨਿਕ ਹੈਗੇ।
ਇਹਦੇ ਵਿੱਚ ਹਰ ਵਰਗ ਜਿਹੜਾ ਆਪਣੇ ਜਿਹੜਾ ਫਾਇਦਾ ਲੈ ਸਕਦਾ?
ਹਾਂਜੀ, ਤੇ ਹਰ ਵਰਗ ਫਾਇਦਾ ਲੈ ਸਕਦਾ ਔਰ ਬਿਲਕੁਲ ਫ੍ਰੀ ਆਫ।
ਇਹ ਸਨ ਸਾਡੇ ਨਾਲ ਸਿਵਲ ਸਰਜਨ ਗੁਰਦਾਸਪੁਰ ਮੈਡਮ ਪ੍ਰਭਜੋਤ ਜੀ। ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਜੋ ਵੀ ਕੋਈ ਲੋਕ ਹੈਗੇ ਨੇ, ਉਹ ਸ਼ਹਿਰ ਵਿੱਚ ਜਿਹੜੇ ਆ ਇਸ ਹਸਪਤਾਲ ਵਿੱਚ ਜਿਹੜੀ ਹੈ ਫੈਸਿਲਿਟੀ ਜਿਹੜੀ ਹੈ ਉਹ ਲੈ ਸਕਦੇ ਨੇ। ਮੈਂ ਤੁਹਾਡਾ ਆਪਣਾ ਸੰਜੀਵ ਬਾਬਾ।